ਉਧਰ ਸਲਦੀ ਜੀ ਔਰ ਬਾਕੀ ਸਾਡੇ ਸਾਰੇ ਮੋਤਬਰ ਮੰਡੀ ਤੋਂ ਪ੍ਰਧਾਨ ਸਾਰੇ ਬੈਠੇ ਆ। ਅੱਜ ਦਾ ਜਿਹੜਾ ਉਹ ਮਕਸਦ ਹੈ, ਕਿਉਂਕਿ ਤੁਸੀਂ ਸਾਰੇ ਮੀਡੀਆ ਸਾਥੀਓ, ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀਂ ਇੱਕ ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਹੁੰਦੀ ਹੈ, ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ, ਜੋ ਭਵਾਨੀਗੜ੍ਹ ਦੇ ਜਿਹੜੇ Nagar Council ਦੇ ਐਮਸੀ ਸਾਹਿਬਾਨ ਨੇ, ਉਹਨਾਂ ਦੇ ਨਾਲ ਇੱਕ ਫੋਟੋ ਜਿਹੜੀ ਸਾਂਝੀ ਕੀਤੀ ਜਾਂਦੀ ਹੈ। ਉਸ ਫੋਟੋ ਤੋਂ ਬਾਅਦ ਅਗਲੇ ਦਿਨ ਹੀ ਜਿਹੜਾ, ਕਿਉਂਕਿ ਅਸੀਂ ਮੀਟਿੰਗ ਰੱਖੀ ਹੋਈ ਸੀਗੀ ਭਵਾਨੀਗੜ੍ਹ ਦੇ ਵੱਖ-ਵੱਖ ਵਾਰਡਾਂ ਦੇ ਕੰਮਾਂ ਨੂੰ ਲੈ ਕੇ, ਉਸ ਮੀਟਿੰਗ ਦੇ ਦੌਰਾਨ ਇੱਕ ਬੇਭਰੋਸਗੀ ਮਤਾ ਜੋ Nagar Council ਦੇ ਪ੍ਰਧਾਨ ਨੂੰ ਲੈ ਕੇ 11 ਮੈਂਬਰਾਂ ਦੇ ਵੱਲੋਂ ਅਗਲੇ ਦਿਨ ਜੋ ਸਾਈਨ ਕਰਕੇ ਇੱਥੇ ਜਿਹੜਾ ਦਿੱਤਾ ਗਿਆ, ਤੇ ਉਸ ਤੋਂ ਬਾਅਦ ਜਿਹੜਾ ਏਜੰਡਾ ਕੱਢਿਆ ਗਿਆ ਸੀਗਾ ਭਰੋਸਗੀ ਦੇ ਲਈ, ਜਿਹੜਾ ਏਜੰਡਾ ਕੱਢਿਆ ਗਿਆ ਸੀਗਾ ਮਾਣਯੋਗ ਜਿਹੜਾ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਤਹਿਸੀਲਦਾਰ ਸੀਗੇ ਜਿਨ੍ਹਾਂ ਨੂੰ ਇੱਥੇ ਜਿਹੜਾ ਐਜ਼ ਅਬਜ਼ਰਵਰ ਅਪੁਆਇੰਟ ਕੀਤਾ ਗਿਆ ਸੀ। ਕਹਿਣ ਤੋਂ ਭਾਵ ਕਿ ਕੱਲ੍ਹ ਉਹ ਡੇਟ ਸੀਗੀ ਜਿੱਥੇ ਆ ਕੇ ਉਹ ਜਿਹੜੇ ਸਾਡੇ ਬਾਕੀ ਦੇ ਜਿਹੜੇ ਕਾਉਂਸਲਰ ਸਾਹਿਬਾਨ ਨੇ, ਉਹਨਾਂ ਕਾਉਂਸਲਰਜ਼ ਨੇ ਆਪਣਾ ਬੇਭਰੋਸਗੀ ਮਤੇ ਦੇ ਉੱਤੇ ਕੱਲ੍ਹ ਮੋਹਰ ਲਾਉਣ ਦੇ ਲਈ ਸੰਗਰੂਰ Nagar Council ਆਫਿਸ ਦੇ ਵਿੱਚ ਆਉਣਾ ਸੀਗਾ, ਮੈਨੂੰ ਭਵਾਨੀਗੜ੍ਹ ਦੇ ਵਿੱਚ ਆਉਣਾ ਸੀਗਾ। ਸੋ ਉਹਨਾਂ ਦੇ ਵਿੱਚੋਂ ਕਿਉਂਕਿ ਪ੍ਰਧਾਨ ਜੀ ਵੀ ਸਾਰੇ ਇੱਥੇ ਹੀ ਸੀਗੇ ਕੱਲ੍ਹ, ਐਮਸੀ ਸਾਹਿਬਾਨ, ਈਓ ਸਾਹਿਬ, ਸਾਰੇ ਅਧਿਕਾਰੀ ਇੱਥੇ ਹੀ ਹਾਜ਼ਰ ਸੀਗੇ, ਪਰ ਉਹਨਾਂ ਐਮਸੀ ਸਾਹਿਬਾਨਾਂ ਦੇ ਵਿੱਚੋਂ ਕੋਈ ਵੀ ਐਮਸੀ, ਇੱਕ ਵੀ ਐਮਸੀ ਜਿਹੜਾ ਉਹ ਬੇਭਰੋਸਗੀ ਮਤੇ ਦੇ ਉੱਤੇ ਸਾਈਨ ਕਰਨ ਦੇ ਲਈ Nagar Council ਦੇ ਵਿੱਚ ਉਸ ਏਜੰਡੇ ਦੇ ਤਹਿਤ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋਇਆ। ਸੋ ਜਿੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਜਿਹੜਾ ਭਵਾਨੀਗੜ੍ਹ ਦੇ ਇਲਾਕੇ ਦੇ ਜਿਹੜੇ ਕੰਮ ਨੇ, ਉਹਨਾਂ ਨੂੰ ਇੱਕ ਸੌੜੀ ਰਾਜਨੀਤੀ ਦੇ ਤਹਿਤ ਉਹਨਾਂ ਕੰਮਾਂ ਦੇ ਵਿੱਚ ਅੜਿੱਕਾ ਲਾਉਣ ਲਈ, ਉਹਨਾਂ ਕੰਮਾਂ ਨੂੰ ਰੋਕਣ ਦੇ ਲਈ ਕਿ ਕੋਈ ਕੰਮ ਭਵਾਨੀਗੜ੍ਹ ਦਾ ਹੋ ਨਾ ਜਾਵੇ, ਸਰਕਾਰ ਦੀ ਬਦਨਾਮੀ ਹੋਵੇ, ਉਸ ਸੌੜੀ ਰਾਜਨੀਤੀ ਦੇ ਤਹਿਤ ਜਿਹੜਾ ਉਹ ਸਾਰਾ ਪ੍ਰੋਪੇਗੈਂਡਾ ਕੀਤਾ ਗਿਆ। ਮੈਂ ਧੰਨਵਾਦ ਕਰਦੀ ਹਾਂ ਉਹਨਾਂ ਐਮਸੀ ਸਾਹਿਬਾਨਾਂ ਦਾ ਜਿਨ੍ਹਾਂ ਨੇ ਚਾਹੇ ਇੱਕ ਦਬਾਅ ਦੇ ਤਹਿਤ, ਵਿਜੇਂਦਰ ਸਿੰਗਲਾ ਦੇ ਦਬਾਅ ਦੇ ਤਹਿਤ ਉਹਨਾਂ ਨੇ ਬੇਭਰੋਸਗੀ ਮਤੇ ਤੇ ਸਾਈਨ ਕਰਕੇ ਬੇਸ਼ੱਕ ਦੀ ਦੇਤੇ, ਪਰ ਮੈਂ ਅੱਜ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਇਲਾਕੇ ਦੇ ਲੋਕਾਂ ਦੀ ਤਰੱਕੀ ਦੇ ਲਈ, ਭਵਾਨੀਗੜ੍ਹ ਦੇ ਲੋਕਾਂ ਦੀ ਤਰੱਕੀ ਦੇ ਲਈ ਉਹ ਜਿਹੜਾ ਬੇਭਰੋਸਗੀ ਮਤੇ ਦੇ ਉੱਤੇ ਜਿਹੜਾ ਕੱਲ੍ਹ ਦੇ ਏਜੰਡੇ ਦੇ ਤਹਿਤ ਉਹ ਇੱਥੇ ਹਾਜ਼ਰ ਨਹੀਂ ਹੋਏ, ਕਿਉਂਕਿ ਉਹ ਇਹਦਾ ਮਤਲਬ ਜੇ ਇੱਥੇ ਕੋਈ ਵੀ ਬੰਦਾ ਨਹੀਂ ਆਇਆ ਤਾਂ ਇਹਦਾ ਮਤਲਬ ਸਾਰੇ ਜਿਹੜੇ ਹੈਗੇ ਨੇ ਉਹ ਸਹਿਮਤ ਨੇ, ਇੱਕ ਪੋਲੀਟੀਕਲ ਦਬਾਅ ਦੇ ਤਹਿਤ ਉਹਨਾਂ ਤੋਂ ਜਿਹੜਾ ਏਜੰਡਾ ਜਿਹੜਾ ਮਤਾ ਪਵਾਇਆ ਗਿਆ ਸੀਗਾ। ਔਰ ਮੈਂ ਵਿਜੇਂਦਰ ਸਿੰਗਲਾ ਸਾਹਿਬ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਲੋਕ ਨੇ ਜਿਹੜੇ ਜਦੋਂ ਕਿਸੇ ਨੂੰ ਵੀ ਚੁਣਦੇ ਨੇ, ਤੁਹਾਨੂੰ ਵੀ ਚੁਣਿਆ ਸੀ, ਅੱਜ ਮੈਨੂੰ ਚੁਣਿਆ, ਤੇ ਲੋਕਾਂ ਨੂੰ ਇੱਕ ਆਸ ਹੁੰਦੀ ਹੈ ਸਰਕਾਰ ਤੋਂ ਔਰ ਹਰ ਲੀਡਰ ਦਾ ਫਰਜ਼ ਹੁੰਦਾ ਤੇ ਹਰ ਲੀਡਰ ਦੀ ਇੱਕ ਇੱਛਾ ਹੁੰਦੀ ਹੈ ਕਿ ਮੈਂ ਆਪਣੇ ਇਲਾਕੇ ਦਾ ਵਿਕਾਸ ਕਰਵਾਵਾਂ। ਔਰ ਇਸੇ ਤਰ੍ਹਾਂ ਸਾਡੇ ਐਮਸੀ ਨੇ ਜਿਹੜੇ ਉਹ ਵੀ ਚੁਣ ਕੇ ਆਏ ਨੇ, ਉਹਨਾਂ ਦੀਆਂ ਵੀ ਇੱਛਾਵਾਂ ਨੇ ਕਿ ਅਸੀਂ ਆਪਣੇ ਵਾਰਡਾਂ ਦੇ ਵਿੱਚ ਕੰਮ ਕਰਵਾਈਏ। ਔਰ ਕਿਉਂਕਿ 4 ਸਾਲ ਹੋ ਚੱਲੇ ਨੇ Nagar Council ਦੀ ਇਲੈਕਸ਼ਨ ਹੋਈ ਨੂੰ, ਹੁਣ 1 ਸਾਲ ਜਿਹੜਾ ਰਹਿੰਦਾ ਤੇ ਜਿਹੜੇ ਰਹਿੰਦੇ ਅਧੂਰੇ ਕੰਮ ਨੇ ਉਹਨਾਂ ਨੂੰ ਹੋਰ ਤੇਜ਼ੀ ਦੇ ਨਾਲ ਜਿਹੜੇ ਕੰਮ ਨੇ ਉਹ ਕਰਾਉਣ ਦੀ ਸਾਡੀ ਜਿਹੜੀ ਕੋਸ਼ਿਸ਼ ਹੈਗੀ ਆ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜੀ ਆਪਣੀ ਸੌੜੀ ਜਿਹੜੀ ਘਟੀਆ ਰਾਜਨੀਤੀ ਹੈ, ਇਹਨੂੰ ਤੁਸੀਂ ਕਿਸੇ ਹੋਰ ਪਲੇਟਫਾਰਮ ਤੇ ਜਾ ਕੇ ਕਰ ਲਿਓ। ਕਿਰਪਾ ਕਰਕੇ ਜਿਹੜੇ ਭਵਾਨੀਗੜ੍ਹ ਦੇ ਜਿਹੜੇ ਸਾਡੇ Nagar Council ਦੇ ਕੰਮ ਨੇ, ਉਹਨਾਂ ਕੰਮਾਂ ਦੇ ਵਿੱਚ ਅੜਿੱਕਾ ਜਿਹੜਾ ਉਹ ਨਾ ਬਣੋ। ਮੈਂ ਭਵਾਨੀਗੜ੍ਹ ਵਾਸੀਆਂ ਨੂੰ ਵੀ, ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਇੱਦਾਂ ਦੇ ਲੀਡਰ ਨੂੰ ਤੁਸੀਂ ਵੀ ਜ਼ਰੂਰ ਪੁੱਛਿਓ ਕਿ ਜੀ ਕੀ ਗੱਲ ਤੁਹਾਨੂੰ ਭਵਾਨੀਗੜ੍ਹ ਦਾ ਵਿਕਾਸ ਚੰਗਾ ਨਹੀਂ ਲੱਗਦਾ। ਤੇ ਜਿਹੜੇ ਨੁਮਾਇੰਦੇ, ਜਿਹੜੇ ਐਮਸੀ ਉਹਨਾਂ ਨੇ ਚੁਣੇ ਨੇ, ਮੈਂ ਭਵਾਨੀਗੜ੍ਹ ਦੇ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਰਲ ਮਿਲ ਕੇ ਆਪੋ ਆਪਣੇ ਵਾਰਡ ਦੇ ਜਿਹੜੇ ਆਗੂ ਸਾਹਿਬਾਨ ਨੇ ਉਹਨਾਂ ਨੂੰ ਤਕੜੇ ਕਰੋ, ਉਹਨਾਂ ਨੂੰ ਹੋਰ ਜਿਹੜਾ ਸਮਝਾਓ ਕਿ ਇਸ ਤਰੀਕੇ ਨਾਲ ਕਿਸੇ ਪੋਲੀਟੀਕਲ ਦਬਾਅ ਦੇ ਨਾਲ ਜਿਹੜੀ ਰਾਜਨੀਤੀ ਨਹੀਂ ਹੋਇਆ ਕਰਦੀ। ਸੋ ਕਿਉਂਕਿ ਤੁਸੀਂ ਨੇ ਉਹਨਾਂ ਨੂੰ ਚੁਣਿਆ ਤੇ ਤੁਹਾਡੇ ਕੰਮਾਂ ਦੇ ਲਈ ਉਹ ਬੇਸ਼ੱਕ ਦੀ ਕੋਈ ਪੋਲੀਟੀਕਲ ਮੈਟਰ ਹੈ, ਕਿਸੇ ਮੈਟਰ ਦੇ ਵਿੱਚ ਨਾ ਖੜਨ, ਅਸੀਂ ਨਹੀਂ ਕਹਿੰਦੇ, ਪਰ ਜਦੋਂ ਸਾਡੇ ਭਵਾਨੀਗੜ੍ਹ ਦੇ ਕੰਮ ਨੇ, ਜਿਵੇਂ ਆਹ ਮਤੇ ਦੀ ਜਿਹੜੀ ਕਾਪੀ ਹੈ, ਜਿਹੜਾ ਏਜੰਡਾ ਜਿਹੜਾ ਅਸੀਂ ਕੱਢਿਆ ਸੀਗਾ ਮੀਟਿੰਗ ਦਾ, ਉਹਦੇ ਵਿੱਚ ਚਾਹੇ ਬਲਦ ਕੈਂਚੀ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹ ਲੋਕੀ ਕਿੰਨੇ ਨਰਕ ਭਰੀ ਜ਼ਿੰਦਗੀ ਭੋਗਣ ਦੇ ਲਈ ਮਜਬੂਰ ਨੇ। ਸੋ ਉਹਦੇ ਲਈ ਲਗਾਤਾਰ ਪਹਿਲਾਂ ਮੀਟਿੰਗਾਂ ਕਰੀਆਂ ਗਈਆਂ, ਪਰ ਉਹਨਾਂ ਦੇ ਵਿੱਚ ਜਦੋਂ ਹਾਜ਼ਰ ਨਹੀਂ ਹੋਇਆ ਤਾਂ ਤੀਸਰੀ ਮੀਟਿੰਗ ਦੇ ਵਿੱਚ ਉਹ ਕੰਮ ਨੇ ਜਿਹੜੇ ਪਾਸ ਹੋਏ ਨੇ। ਔਰ ਉੱਥੇ ਜਿਹੜਾ ਸੀਵਰੇਜ ਦੀ ਜਿਹੜੀ ਪਾਈਪਲਾਈਨ ਆ ਉਹ ਪੈਣਾ ਸੀ, ਉਹਦਾ ਵੀ ਕੰਮ ਹੈਗਾ। ਟਿਊਬਵੈੱਲ ਜਿਹੜੇ ਲੱਗਣੇ ਨੇ, ਆਪਣੇ ਤਿੰਨ ਜਿਹੜੇ ਟਿਊਬਵੈੱਲ ਨੇ ਭਵਾਨੀਗੜ੍ਹ ਦੇ ਵਿੱਚ ਜਿਹੜੇ ਲੱਗਣੇ ਨੇ, ਜਿਵੇਂ ਇੱਕ ਤਾਂ ਉਰੇ ਆਪਣਾ ਬੱਸ ਸਟੈਂਡ ਦੇ ਵਿੱਚ ਲੱਗ ਰਿਹਾ, ਇੱਕ ਬੈਠੇ ਸਿੱਧੂ ਸਾਹਿਬ ਬੈਠੇ ਇਹਨਾਂ ਦੇ ਉੱਥੇ ਬਖੋਪੀ ਰੋਡ ਦੇ ਉੱਤੇ ਪਾਣੀ ਦੀ ਘਾਟ ਹੈ, ਉੱਥੇ ਜਿਹੜਾ ਅਸੀਂ ਕਾਕੜਾ ਪੁਲੀ ਦੇ ਉੱਤੇ ਟਿਊਬਵੈੱਲ ਲਗਾ ਰਹੇ ਹਾਂ। ਇਸੇ ਤਰ੍ਹਾਂ ਇੱਕ ਜਿਹੜਾ ਅੰਦਰ ਆਪਾਂ ਮਾਈਆਂ ਪੱਤੀ ਜਿਹੜੀ ਧਰਮਸ਼ਾਲਾ ਹੈਗੀ ਉਹਦੇ ਨੇੜੇ ਅਸੀਂ ਉੱਥੇ ਟਿਊਬਵੈੱਲ ਲਗਾ ਰਹੇ ਹਾਂ। ਤੇ ਇੱਕ ਵੱਡੀ ਜਿਹੜੀ ਵਾਟਰ ਵਰਕਸ ਦੀ ਜਿਹੜੀ ਟੈਂਕੀ ਹੈ ਉਹ ਬਣਨੀ ਆ, ਉਹ ਵੀ ਅਸੀਂ ਜਿਹੜੀ ਜਗ੍ਹਾ ਉਹਦਾ ਵੀ ਮਤਾ ਸੀਗਾ ਤੂਰਪੱਤੀ ਦੇ ਵਿੱਚ ਤੱਕ, ਉਹਦਾ ਮਤੇ ਜਿਹੜੇ ਇਹਦੇ ਵਿੱਚ ਜਿਹੜੇ ਹੈਗੇ ਆ। ਔਰ ਬਾਕੀ ਜਿਹੜੇ ਵੱਖ-ਵੱਖ ਡਿਵੈਲਪਮੈਂਟ ਦੇ ਕੰਮ ਨੇ, ਕੋਈ ਗਲੀਆਂ ਬਣਾਉਣੀਆਂ ਨੇ, ਕਿਤੇ ਸੀਵਰੇਜ ਪਾਉਣਾ, ਕਿਤੇ ਵਾਟਰ ਸਪਲਾਈ ਪਾਉਣੀ, ਉਹ ਸਾਰੇ ਕੰਮ ਨੇ ਜਿਹੜੇ ਇਹਨਾਂ ਦੇ ਵਿੱਚ ਨੇ। ਸੋ ਕਿਸੇ ਦਾ ਜੇ ਕੋਈ ਕਹਿੰਦਾ ਕਿ ਜੀ ਸਾਡੇ ਕੰਮ ਨਹੀਂ ਹੈਗਾ, ਇਸ ਵਾਰਡ ਦਾ ਕੰਮ ਨਹੀਂ, ਉਸ ਵਾਰਡ ਦਾ ਕੰਮ ਨਹੀਂ, ਇਹਦੇ 'ਚ ਉਹ ਸਾਰੇ ਕੰਮ ਨੇ ਜਿਹੜੇ ਸਾਡੇ ਐਮਸੀ ਸਾਹਿਬਾਨਾਂ ਨੇ ਬੇਭਰੋਸਗੀ ਮਤਾ ਤੇ ਜਿਨ੍ਹਾਂ ਨੇ ਸਾਈਨ ਕੀਤੇ ਸੀਗੇ, ਉਹਨਾਂ ਦੇ ਵਾਰਡਾਂ ਦੇ ਵੀ ਕੰਮ ਇਸ ਏਜੰਡੇ ਦੇ ਵਿੱਚ ਹੈਗੇ ਨੇ। ਸੋ ਸਾਡੇ ਲਈ ਇਹ ਪ੍ਰਾਇਓਰਿਟੀ ਨਹੀਂ ਹੈ ਕਿ ਜੀ ਇਹ ਐਮਸੀ ਕਿਹੜੀ ਪਾਰਟੀ ਦਾ ਜਾਂ ਕਿੱਥੋਂ ਜਿੱਤਿਆ ਹੋਇਆ। ਸਾਡਾ ਮਕਸਦ ਇਹ ਹੈ ਕਿ ਇਲਾਕੇ ਦੀ ਜਿਹੜੀ ਕੋਈ ਦੁੱਖ ਤਕਲੀਫ ਹੈ, ਕੋਈ ਮੁੱਦਾ ਹੈਗਾ, ਕੋਈ ਮਸਲਾ ਜਿਹੜਾ ਪਹਿਲਾਂ ਪ੍ਰਾਇਓਰਿਟੀ ਤੇ ਕਿੱਥੇ ਕਰਨ ਦੀ ਲੋੜ ਹੈਗੀ ਆ, ਸੋ ਪ੍ਰਾਇਓਰਿਟੀ ਦੇ ਆਧਾਰ ਤੇ ਉਹ ਕੰਮ ਨੇ ਜਿਹੜੇ ਅਸੀਂ ਉਹ ਕਰ ਰਹੇ ਹਾਂ। ਸੋ ਮੈਂ ਸਮਝਦੀ ਹਾਂ ਕਿ ਲੋਕਾਂ ਦੀ ਜਿਹੜੀ ਜਿੱਤ ਹੋਈ ਹੈ ਲੋਕਾਂ ਨੇ ਜਿਨ੍ਹਾਂ ਨੇ ਜਿੱਤ ਕੇ ਭਵਾਨੀਗੜ੍ਹ ਦੇ ਲੋਕਾਂ ਨੇ ਐਮਸੀ ਚੁਣੇ ਨੇ, ਪ੍ਰਧਾਨ ਚੁਣਿਆ, ਸੋ ਅੱਜ ਉਹਨਾਂ ਦੀ ਇੱਕ ਵੱਡੀ ਜਿੱਤ ਹੈ। ਮੈਂ ਵਧਾਈ ਦਿੰਦੀ ਹਾਂ ਪ੍ਰਧਾਨ ਜੀ ਨੂੰ ਇੱਕ ਵਾਰ ਫੇਰ ਕਿ ਉਹ ਵਿਸ਼ਵਾਸ ਦੇ ਉੱਤੇ ਸਾਰੇ ਜਿਹੜੇ ਖੜੇ ਨੇ ਔਰ ਐਦਾਂ ਦੀ ਜਿਹੜੀ ਘਟੀਆ ਰਾਜਨੀਤੀ ਕਰਨ ਵਾਲੇ ਨੇ, ਉਹਨਾਂ ਨੂੰ ਲੋਕ ਨੇ ਜਿਹੜੇ ਉਹ ਆ ਹੁਣ ਐਮਸੀ ਦੀਆਂ ਚੋਣਾਂ ਦੇ ਵਿੱਚ ਵੀ ਉਹਨਾਂ ਨੂੰ ਸਵਾਲ ਪੁੱਛਣਗੇ ਤੇ ਜਦੋਂ ਮੂਹਰੇ 2027 ਦੀਆਂ ਚੋਣਾਂ ਚ ਆਉਣਗੇ, ਉਦੋਂ ਵੀ ਜਿਹੜੇ ਸਵਾਲ ਪੁੱਛਣਗੇ।
ਮੈਂ ਸਵਾਗਤ ਕਰਦਾ ਇੱਥੇ ਪਹੁੰਚਣ ਤੇ ਤੇ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਜੋ ਕਿ ਸਾਡੇ ਸੱਦੇ ਤੇ ਇੱਥੇ ਪਹੁੰਚੇ ਨੇ। ਤੇ ਜਿਹੜਾ ਅੱਜ ਮੇਨ ਮੁੱਦਾ ਇਹੀ ਹੈ, ਜਿੱਦਾਂ ਕਿ ਕੱਲ੍ਹ ਇੱਕ ਮੀਟਿੰਗ ਰੱਖੀ ਗਈ ਸੀ, ਕੁਝ ਦਿਨ ਪਹਿਲਾਂ ਅਸੀਂ ਵਿਕਾਸ ਦੇ ਕੰਮਾਂ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਤੇ ਉਹ ਸਾਰੇ ਹੀ ਐਮਸੀ ਸਾਹਿਬਾਨ ਦੇ ਕਹਿਣ ਤੇ ਰੱਖੀ। ਉਹਨਾਂ ਦਾ ਆਪਣਾ ਹੀ ਉਹਨਾਂ ਨੇ ਕੰਮ ਸਾਰੇ ਗਿਣਾਏ ਤੇ ਅਸੀਂ ਮੀਟਿੰਗ 16 ਤਰੀਕ ਦੀ ਮੀਟਿੰਗ ਰੱਖੀ, ਪਰ 16 ਤਰੀਕ ਨੂੰ ਉਹਨਾਂ ਦਾ ਸਵੇਰੇ ਹੀ ਮੈਸੇਜ ਆਇਆ ਵੀ ਉਹ ਅੱਜ ਕਿਤੇ ਬਾਹਰ ਨੇ, ਬਹੁ ਗਿਣਤੀ ਐਮਸੀਆਂ ਦਾ, ਵੀ ਅਸੀਂ ਨਹੀਂ ਆ ਸਕਦੇ। ਫਿਰ ਅਸੀਂ ਉਹ ਮੀਟਿੰਗ ਕੈਂਸਲ ਕਰਕੇ ਦੁਬਾਰਾ ਅਸੀਂ 23 ਤਰੀਕ ਨੂੰ ਰੱਖੀ, ਉਹ ਵੀ ਉਹਨਾਂ ਦੇ ਕਹਿਣ ਤੇ। ਪਰ ਜਦੋਂ 23 ਤਰੀਕ ਨੂੰ ਮੀਟਿੰਗ ਰੱਖੀ ਤਾਂ ਉਹਨਾਂ ਦਾ ਮੈਸੇਜ ਆਇਆ ਵੀ ਸਾਨੂੰ ਸਾਡੇ ਉੱਪਰੋਂ ਪਾਰਟੀ ਦਾ ਹੁਕਮ ਹੈ ਵੀ ਤੁਸੀਂ ਮੀਟਿੰਗ ਵਿੱਚ ਨਹੀਂ ਜਾਣਾ। ਚਲੋ ਫਿਰ ਅਸੀਂ 23 ਤਰੀਕ ਨੂੰ ਪੋਸਟਪੋਨ ਕਰਕੇ 24 ਦੀ ਮੀਟਿੰਗ ਰੱਖੀ, ਪਰ 24 ਨੂੰ ਉਹ ਮੀਟਿੰਗ ਵਿੱਚ ਹਾਜ਼ਰ ਵੀ ਹੋਏ ਤੇ ਉਹਨਾਂ ਨੇ ਕੁਝ ਕੰਮਾਂ ਤੇ ਇਤਰਾਜ਼ ਵੀ ਲਾਇਆ। ਉਹਨਾਂ ਨੇ ਇਹ ਵੀ ਕਿਹਾ ਵੀ ਇਹ ਕੰਮ ਕਿਸੇ ਹੋਰ ਵਾਰਡ, ਸਾਡੇ ਵਾਰਡ ਦੇ ਨਹੀਂ ਹੈਗੇ। ਉਹਨਾਂ ਨੂੰ ਉੱਥੇ ਇਹ ਵੀ ਕਿਹਾ ਗਿਆ ਵੀ ਤੁਹਾਡੇ ਵਾਰਡ ਦੇ ਨੇ, ਜਿਹੜੇ ਕੰਮ ਨਹੀਂ ਪਏ ਉਹ ਆਪਾਂ ਅਗਲੀ ਮੀਟਿੰਗ ਰੱਖ ਕੇ ਅੱਜ ਹੀ ਦੁਬਾਰਾ ਏਜੰਡਾ ਕੱਢ ਕੇ ਦੁਬਾਰਾ ਫੇਰ ਕਰਨਾ। ਪਰ ਉਹਨਾਂ ਦਾ ਇਹੀ ਜਵਾਬ ਸੀ ਵੀ ਅਸੀਂ ਨਹੀਂ ਕਰਨੇ। ਤੇ ਇਸ ਦੇ ਬਾਵਜੂਦ ਜਦੋਂ ਸਾਡੀ ਮੀਟਿੰਗ ਸਮਾਪਤ ਹੋਈ ਤਾਂ ਉਹ ਨਾਲ ਦੀ ਨਾਲ ਹੀ ਬੇਭਰੋਸਗੀ ਦਾ ਇੱਕ ਲੈਟਰ ਈਓ ਸਾਹਿਬ ਨੂੰ ਰਿਸੀਵ ਕਰਾ ਕੇ ਗਏ। ਉਸ ਦੇ ਸੰਬੰਧ ਵਿੱਚ ਫਿਰ ਡੀਸੀ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੂੰ ਅਬਜ਼ਰਵਰ ਨਿਯੁਕਤ ਕੀਤਾ ਤੇ ਉਸ ਦੇ ਸੰਬੰਧ ਵਿੱਚ ਅਸੀਂ ਕੱਲ੍ਹ ਦੁਬਾਰਾ ਫੇਰ ਮੀਟਿੰਗ ਰੱਖੀ 3 ਤਰੀਕ ਦੀ ਤੇ ਜਿਸ ਆਪਣਾ 4 ਤਰੀਕ ਦੀ, ਸੌਰੀ, 2 ਨੂੰ ਏਜੰਡਾ ਕੱਢਿਆ ਤੇ 4 ਦੀ ਮੀਟਿੰਗ ਸੀ, ਜਿਸ ਵਿੱਚ ਉਹਨਾਂ 11 ਐਮਸੀਆਂ ਵਿੱਚੋਂ ਇੱਕ ਵੀ ਐਮਸੀ ਹਾਜ਼ਰ ਨਹੀਂ ਹੋਇਆ ਤੇ ਇਸ ਕਰਕੇ ਉਹਨਾਂ ਦਾ ਜਿਹੜਾ ਏਜੰਡਾ ਮਤਾ ਸੀਗਾ ਉਹ ਫੇਲ ਪਾਇਆ ਗਿਆ। ਤੇ ਬਾਕੀ ਸਾਰੇ ਮੈਂ ਐਮਸੀ ਸਾਹਿਬਾਨ ਨੂੰ ਵੀ ਇਹੀ ਬੇਨਤੀ ਕਰੂੰਗਾ ਵੀ ਹੁਣ ਵੀ ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਰਹਿੰਦਾ ਰਾਜਨੀਤੀ ਵਿੱਚ, ਪਰ ਮੈਂ ਚਾਹੁੰਦਾ ਸਾਰੇ ਇਕੱਠੇ ਰਹਿਣ, ਅਸੀਂ ਇਕੱਠੇ ਹੋ ਕੇ ਸ਼ਹਿਰ ਦਾ ਕੰਮ ਕਰੀਏ। ਤੇ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਆ, ਜੇ ਕੋਈ ਐਮਸੀ ਨਹੀਂ ਆਉਂਦਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਕੀ ਜੀ, ਬਹੁਤ ਮਾਮਲੇ ਵੀ।
ਧੰਨਵਾਦ ਜੀ।